ਦਰਸ਼ਕੋ, ਤੁਹਾਡਾ ਹਾਰਦਿਕ ਸਵਾਗਤ। ਮੈਂ ਹਾਂ ਗੁਰਵਿੰਦਰ ਸਿੰਘ ਕਲਸੀ। ਇਸ ਟਾਈਮ ਅਸੀਂ ਕਸਬਾ ਲੋਪੋਕੇ ਵਿਖੇ ਪਹੁੰਚੇ ਹਾਂ ਤੇ ਗੱਲ ਕਰਦੇ ਹਾਂ ਬੀਤੀ ਦਿਨੀ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ, ਉਹਦੇ ਵਿੱਚ Aam Aadmi Party ਜਿਹੜੀ ਹੈ ਤੇਰਾਂ ਦੀਆਂ ਤੇਰਾਂ ਸੀਟਾਂ ਲੈਣ ਦੀਆਂ ਗੱਲਾਂ ਕਰਦੀ ਸੀ, ਜਿਸ ਵਿੱਚ ਉਹ ਤੇਰਾਂ ਵਿੱਚੋਂ ਤਿੰਨ ਸੀਟਾਂ ਲੈ ਕੇ ਸਿਮਟ ਕੇ ਰਹਿ ਗਈ ਹੈ। ਤੇ ਇਸ ਸੰਬੰਧੀ ਆਪਾਂ ਹਲਕਾ ਰਾਜਾ ਸਿੰਘ ਸਿਰਕੱਢ ਆਗੂ ਤੇ ਜ਼ਿਲ੍ਹੇ ਦੇ ਯੂਥ ਦੇ ਸਾਬਕਾ ਯੂਥ ਜੁਆਇੰਟ ਸੈਕਟਰੀ ਦਵਿੰਦਰ ਸਿੰਘ ਲੋਪੋਕੇ ਨਾਲ ਗੱਲ ਕਰਦੇ ਹਾਂ ਕਿ ਉਹ ਇਸ ਬਾਰੇ ਕੀ ਕਹਿਣਾ ਚਾਹੁੰਦੇ ਹਨ ਕਿ ਕਿਉਂ ਏਡੀ ਵੱਡੀ ਹਾਰ ਦਾ ਸਾਹਮਣਾ ਦੇਖਣਾ ਪਿਆ Aam Aadmi Party ਨੂੰ। ਹਾਂਜੀ ਭਾਜੀ, Ajit WebTV ਤੁਹਾਡਾ ਸਵਾਗਤ ਜੀ।
ਹਾਂਜੀ, ਧੰਨਵਾਦ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ, ਏਡੀ ਵੱਡੀ ਹਾਰ ਹੋਈ ਹੈ ਜਿਹੜੀ Aam Aadmi Party ਦੀ?
ਵੇਖੋ ਜੀ, ਹਾਰ ਦਾ ਕਾਰਨ ਇਹ ਆ ਜੀ, ਜੋ Aam Aadmi Party ਨੇ ਜਿੰਨੇ ਵੀ ਵਲੰਟੀਅਰ ਜੋ ਦੋ ਹਜ਼ਾਰ ਸਤਾਰਾਂ ਤੋਂ ਤੇ ਦੋ ਹਜ਼ਾਰ ਬਾਈ ਦੇ ਵਿੱਚ ਜਿਨ੍ਹਾਂ ਨੇ Aam Aadmi Party ਲਈ ਦਿਨ ਰਾਤ ਇੱਕ ਮਿਹਨਤ ਕਰਕੇ ਮਿਹਨਤ ਕੀਤੀ ਸੀ, ਉਹਨਾਂ ਨੂੰ ਪਾਰਟੀ ਨੇ ਚਲੋ ਸਾਡੇ ਹਲਕਾ ਰਾਜਾ ਸਾਂਸੀ ਵਿੱਚ ਤੇ ਇਗਨੋਰ ਕੀਤਾ ਹੀ ਕੀਤਾ, ਤਕਰੀਬਨ ਪੂਰੇ ਹੀ Punjab ਦੇ ਵਿੱਚ ਜਿੰਨੇ ਵੀ ਵਲੰਟੀਅਰ ਸੀ ਉਹਨਾਂ ਸਾਰਿਆਂ ਨੂੰ ਇਗਨੋਰ ਕੀਤਾ। ਸਭ ਤੋਂ ਵੱਡਾ ਕਾਰਨ ਇਹ ਆ ਕਿਉਂਕਿ ਜਿਹੜੇ ਵਲੰਟੀਅਰ ਹੁੰਦੇ ਆ ਉਹ Aam Aadmi Party, ਕਿਸੇ ਵੀ ਪਾਰਟੀ ਦੀ, ਉਹ ਰੀੜ੍ਹ ਦੀ ਹੱਡੀ ਹੁੰਦੇ ਆ, ਤੇ ਜਦੋਂ ਵਲੰਟੀਅਰ ਹੀ ਘਰਾਂ 'ਚ ਬਹਿ ਜਾਣਗੇ ਤੇ ਫਿਰ ਸਭ ਤੋਂ ਵੱਡਾ ਕਾਰਨ ਇਹ ਹੈ।
ਤੇ ਏਡੀ ਵੱਡੀ ਹਾਰ ਹੋਈ, ਤੁਸੀਂ ਵਲੰਟੀਅਰ ਜਿਹੜੇ ਅਣਗੌਲਿਆ ਕੀਤਾ ਗਿਆ ਵਾ ਤੇ ਉਹਦੀ ਜਗ੍ਹਾ ਜਿਹੜੇ ਨਵੇਂ ਆਗੂ ਆਏ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੇ ਪਾਰਟੀ ਦੇ ਵਿੱਚ?
ਵੇਖੋ ਜੀ, ਜਿੱਦਾਂ ਵਲੰਟੀਅਰਾਂ ਨੂੰ ਇਗਨੋਰ ਕਰਕੇ ਜੋ ਵੀ ਦੂਜੀਆਂ ਪਾਰਟੀਆਂ ਤੋਂ ਚਾਪਲੂਸੀਆਂ ਵਾਲੇ ਬੰਦੇ ਆਏ ਸੀਗੇ, ਉਹਨਾਂ ਸਾਰਿਆਂ ਨੂੰ ਪਾਰਟੀ ਨੇ ਜਿਹੜੇ ਆ ਉਹ ਅਹੁਦੇ ਦਿੱਤੇ। ਅਹੁਦੇ ਉਹਨਾਂ ਬਹੁਤੇ ਸਾਰੇ ਲੋਕਾਂ ਨੇ Aam Aadmi Party ਤੋਂ ਲਏ ਆ ਤੇ ਵੋਟਾਂ ਉਹ ਜਿਹੜੀਆਂ ਦੂਜੀ ਪਾਰਟੀਆਂ 'ਚ ਭੁਗਤ ਗਏ ਆ। ਤੇ ਜਿੰਨੇ ਵੀ ਮਤਲਬ ਕਿ ਬਲਾਕ ਪ੍ਰਧਾਨ ਸੀ, ਪਾਰਟੀ ਨੇ ਕੋਈ ਵੀ ਬਲਾਕ ਪ੍ਰਧਾਨ ਦੀ ਮਜ਼ਬੂਤੀ ਨਹੀਂ ਵੇਖੀ ਕਿ ਜਿਹਨੂੰ ਜੀ ਕੀਤਾ, ਜਿਹਨੂੰ ਹਲਕਾ ਇੰਚਾਰਜ ਨੇ ਲਿਖ ਕੇ ਭੇਜਤਾ, ਉਸ ਬੰਦੇ ਨੂੰ ਜਿਹੜਾ ਬਲਾਕ ਪ੍ਰਧਾਨ ਲਾ ਦਿੱਤਾ ਗਿਆ। ਕਿਸੇ ਬੰਦੇ ਦੀ ਮਿਹਨਤ ਨਹੀਂ ਵੇਖੀ ਗਈ। ਇਹਦਾ ਵੀ ਸਭ ਤੋਂ ਵੱਡਾ ਕਾਰਨ ਜਿਹੜਾ ਸਾਡੇ ਹਲਕੇ ਦੇ ਵਿੱਚੋਂ ਹਾਰਨਾ, ਇਹ ਵੀ ਬਹੁਤ ਵੱਡਾ ਕਾਰਨ ਹੋਇਆ।
ਤੇ ਆਉਣ ਵਾਲੀਆਂ ਜਿਵੇਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆ ਰਹੀਆਂ, ਉਹਦੇ ਬਾਰੇ ਤੁਸੀਂ ਆਮ ਆਦਮੀ ਨੂੰ ਕੀ ਵੇਖਦੇ ਜੇ ਕਿ ਕਿੰਨੀ ਪੋਜੀਸ਼ਨ ਹਾਸਲ ਕਰੂਗੀ ਜੇ ਇਹੋ ਹਾਲਾਤ ਰਹੇ?
ਵੇਖੋ ਜੀ, ਜੇ ਪਾਰਟੀ ਨੇ ਹੁਣ ਵੀ ਇਸ ਚੀਜ਼ ਬਾਰੇ ਗੌਰ ਨਾ ਕੀਤੀ ਕਿ ਵਲੰਟੀਅਰ ਨਾ ਸਾਂਭੇ ਗਏ, ਤੇ ਫਿਰ ਜਿਹੜਾ ਆਉਣ ਵਾਲਾ ਸਮਾਂ ਦੋ ਹਜ਼ਾਰ ਸਤਾਈ ਆ, ਉਹ ਸ਼ਾਇਦ ਪਾਰਟੀ ਲਈ ਇਸ ਤੋਂ ਵੀ ਜਿਹੜਾ ਔਖਾ, ਜਿਹੜਾ ਮੁਸ਼ਕਲ ਦੀ ਘੜੀ ਸਾਬਤ ਹੋ ਸਕਦਾ, ਕਿਉਂਕਿ ਜਿੰਨੇ ਵੀ ਵਲੰਟੀਅਰ ਆ ਤਕਰੀਬਨ ਸਾਰੇ ਘਰਾਂ ਦੇ ਵਿੱਚ ਨਾਰਾਜ਼ ਹੋ ਕੇ ਬੈਠੇ ਨੇ। ਕੋਈ ਵੀ ਪਾਰਟੀ ਦੀ ਜੋ ਆ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਹੋਈ ਆ, ਇਹਦੇ ਵਿੱਚ ਕਿਸੇ ਵੀ ਵਲੰਟੀਅਰ ਨੂੰ ਪਾਰਟੀ ਦਾ ਕੋਈ ਸੁਨੇਹਾ ਨਹੀਂ ਲਾਇਆ ਗਿਆ, ਕੋਈ ਮੀਟਿੰਗ ਦਾ, ਕੋਈ ਰੈਲੀ ਦਾ, ਕਿਸੇ ਜਿੱਦਾਂ ਬੂਥ ਇੰਚਾਰਜ ਲਾਉਣੇ ਸੀ, ਬੂਥਾਂ ਦੇ ਬੰਦੇ ਬਣਾਉਣੇ ਸੀ, ਉਹਦੇ ਬਾਰੇ ਵਲੰਟੀਅਰਾਂ ਦੇ ਬਾਰੇ ਕੋਈ ਵਿਚਾਰ ਵਟਾਂਦਰਾ ਜਿਹੜਾ ਸਾਡੇ ਹਲਕੇ 'ਚ ਨਹੀਂ ਕੀਤਾ ਗਿਆ। ਇਸ ਕਰਕੇ ਪਾਰਟੀ ਨੂੰ ਇਹ ਵੀ ਬੇਨਤੀ ਆ ਕਿ ਕਿਰਪਾ ਕਰਕੇ ਜੇ ਹੁਣ ਤੋਂ ਧਿਆਨ ਦਿੱਤਾ ਜਾਂਦਾ ਠੀਕ ਆ, ਨਹੀਂ ਤੇ ਦੋ ਹਜ਼ਾਰ ਸਤਾਈ ਜਿਹੜਾ ਪਾਰਟੀ ਲਈ ਬਹੁਤ ਜਿਹੜਾ ਘਾਤਕ ਸਾਬਤ ਹੋਊਗਾ। ਕੁਝ ਬੰਦੇ ਜਿੱਦਾਂ ਸਾਡੇ ਹਲਕੇ ਦੀ ਗੱਲ ਕਰੀਏ, ਜਿਹੜੇ ਸਾਡੇ ਹਲਕਾ ਇੰਚਾਰਜ ਸਾਹਿਬ ਦੇ ਨਾਲ ਜਾਂ ਚੇਅਰਮੈਨ ਸਾਹਿਬ ਦੇ ਨਾਲ ਬਹੁਤ ਸੱਜੀਆਂ ਖੱਬੀਆਂ ਬਾਹਾਂ ਜਿਹੜੇ ਸਾਰਾ ਹਲਕਾ ਵੇਖਦੇ ਸੀਗੇ, ਉਹ ਵੀ ਆਪੋ ਆਪਣੇ ਬੂਥ ਜਿਹੜੇ ਆ ਬਹੁਤ ਵੱਡੇ ਪੱਧਰ ਤੇ ਬੂਥਾਂ ਤੋਂ ਹਾਰੇ ਆ। ਤੇ ਇਸ ਕਰਕੇ ਬੇਨਤੀ ਪਾਰਟੀ ਨੂੰ ਇਹ ਵਾ ਕਿ ਬੰਦੇ ਦਾ ਚਿਹਰਾ ਨਾ ਵੇਖਿਆ ਜਾਵੇ, ਬੰਦੇ ਦੀ ਮਿਹਨਤ ਵੇਖੀ ਜਾਵੇ ਕਿ ਬੰਦੇ ਨੇ ਮਿਹਨਤ ਕੀ ਕੀਤੀ। ਸਭ ਤੋਂ ਵੱਡਾ ਕਾਰਨ ਇਹ ਹੈ ਜੀ।
ਸੋ ਇਹ ਸਨ ਦਵਿੰਦਰ ਸਿੰਘ ਲੋਪੋਕੇ। ਇਹਨਾਂ ਨੇ ਕਿਹਾ ਕਿ Aam Aadmi Party ਜਿਹੜੀ ਹਾਰ ਦਾ ਜਿਹੜਾ ਵੱਡਾ ਕਾਰਨ ਆ, ਉਹ ਜਿਹੜੇ ਪੁਰਾਣੇ ਵਲੰਟੀਅਰ ਉਹਨਾਂ ਨੂੰ ਅਣਗੋਲਿਆਂ ਕੀਤਾ ਗਿਆ ਵਾ, ਤੇ ਜੇਕਰ ਸਮੇਂ ਸਿਰ ਪੁਰਾਣੇ ਵਲੰਟੀਅਰ ਨਾਲ ਰਾਬਤਾ ਕਾਇਮ ਨਾ ਕੀਤਾ ਗਿਆ ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ Aam Aadmi Party ਜਿਹੜੀ ਆ ਬਾਨਵੇਂ ਸੀਟਾਂ ਦੀਆਂ ਜਿਹੜੀਆਂ ਲੈ ਕੇ ਜਿਹੜੀ ਵੱਡੀ ਲੀਡ ਨਾਲ ਪਹੁੰਚੀ ਸੀ, ਤੇ ਉਹ ਜਿਹੜੀ ਆ ਪੰਦਰਾਂ ਸੀਟਾਂ ਤੇ ਸਿਮਟ ਕੇ ਹੀ ਰਹਿ ਜਾਵੇਗੀ। ਸੋ ਵਧੇਰੇ ਖਬਰਾਂ ਲਈ ਦੇਖਦੇ ਰਹੋ Ajit WebTV.